ਹਾਂਜੀ ਪਿਆਰੇ ਬੱਚਿਓ, ਅੱਜ ਅਸੀਂ ਸ੍ਰੀ ਗੁਰੂ ਅਮਰਦਾਸ ਜੀ ਦਾ ਲਿਖਿਆ ਹੋਇਆ ਸ਼ਬਦ ਕਿਰਪਾ ਕਰਕੇ ਬਖਸ਼ ਲੈ ਦੀ ਵਿਆਖਿਆ ਕਰਾਂਗੇ ਤੇ ਉਸ ਦੇ ਵਿੱਚੋਂ ਆਉਣ ਵਾਲੇ ਬਹੁਤ ਹੀ ਮਹੱਤਵਪੂਰਨ ਪ੍ਰਸ਼ਨਾਂ ਦੇ ਉੱਤਰ ਵੀ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਸ਼ੁਰੂ ਕਰਦੇ ਹਾਂ ਇਸ ਦੀ ਵਿਆਖਿਆ। ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਅਸੀਂ ਤੋਂ ਭਾਵ ਮਨੁੱਖ ਜਾਤੀ ਨੂੰ, ਸੰਸਾਰਕ ਜੀਵ ਨੂੰ ਕਿਹਾ ਗਿਆ ਹੈ। ਖਤੇ ਤੋਂ ਭਾਵ ਹੈ ਪਾਪ, ਗੁਨਾਹ, ਅਪਰਾਧ ਜੋ ਮਨੁੱਖ ਕਰਦਾ ਹੈ। ਬਹੁਤ ਕਮਾਵਦੇ ਭਾਵ ਬਹੁਤ ਕਮਾਉਂਦੇ, ਭਾਵ ਕਿ ਇਨਸਾਨ ਹੈ ਜਿਹੜਾ ਸੰਸਾਰਿਕ ਜੀਵ ਹੈ, ਉਹ ਬਹੁਤ ਸਾਰੇ ਪਾਪ ਕਰਦਾ ਹੈ। ਅੰਤ ਨਾ ਪਾਰਾਵਾਰ, ਜਿਨ੍ਹਾਂ ਦੀ ਕੋਈ ਅੰਤ ਨਹੀਂ ਹੈ, ਜਿਨ੍ਹਾਂ ਦੀ ਕੋਈ ਹੱਦ ਨਹੀਂ ਹੈ, ਜਿਨ੍ਹਾਂ ਦੀ ਕੋਈ ਸੀਮਾ ਨਹੀਂ ਹੈ, ਭਾਵ ਜਿਸ ਦੀ ਬਹੁਤ ਜ਼ਿਆਦਾ ਗਿਣਤੀ ਹੈ ਕਿ ਇਨਸਾਨ ਬੇਅੰਤ ਗਿਣਤੀ ਦੇ ਵਿੱਚ ਪਾਪ ਕਰਦਾ ਹੈ। ਹਰ ਕਿਰਪਾ ਕਰਕੇ ਬਖਸ਼ ਲੈ ਹੈ, ਹਉ ਪਾਪੀ ਵੱਡ ਗੁਣਹਾ ਗੁਨਹਗਾਰ। ਹਰ ਕਿਰਪਾ ਤੋਂ ਭਾਵ ਕਿ ਪਰਮਾਤਮਾ ਦੀ ਕਿਰਪਾ, ਕਿ ਪਰਮਾਤਮਾ ਆਪਣੀ ਕਿਰਪਾ ਦੇ ਨਾਲ ਬਖਸ਼ ਸਕਦਾ ਹੈ, ਭਾਵ ਮਾਫ ਕਰ ਸਕਦਾ ਹੈ। ਹਉ ਪਾਪੀ ਵੱਡ ਗੁਨਹਗਾਰ, ਹਉ ਤੋਂ ਭਾਵ ਮੈਂ, ਪਾਪੀ ਤੋਂ ਭਾਵ ਪਾਪ ਕਰਨ ਵਾਲਾ, ਵੱਡ ਗੁਨਹਗਾਰ, ਗੁਨਹਗਾਰ ਦਾ ਮਤਲਬ ਵੀ ਜੋ ਗੁਨਾਹ ਕਰਦਾ ਹੈ, ਪਾਪ ਕਰਦਾ ਹੈ, ਜੋ ਅਪਰਾਧ ਕਰਦਾ ਹੈ, ਕਿ ਮੈਂ ਬਹੁਤ ਵੱਡਾ ਗੁਨਹਗਾਰ ਹਾਂ, ਬਹੁਤ ਵੱਡਾ ਪਾਪੀ ਹਾਂ ਤੇ ਕਿ ਪਰਮਾਤਮਾ ਆਪਣੀ ਕਿਰਪਾ ਦੇ ਨਾਲ ਮੈਨੂੰ ਬਖਸ਼ ਸਕਦਾ ਹੈ। ਹਰ ਜੀਉ ਲੇਖੇ ਵਾਰ ਨਾ ਆਵਈ, ਤੂੰ ਬਖਸ਼ ਮਿਲਾਵਨ ਹਾਰ। ਇਸ ਜਗ੍ਹਾ ਤੇ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਮਨੁੱਖ ਦੇ ਜੋ ਲੇਖੇ ਹਨ, ਭਾਵ ਜਿਹੜੇ ਉਹ ਕਰਮ ਕਰਦਾ ਹੈ, ਉਹਨਾਂ ਕਰਮਾਂ ਦੇ ਆਧਾਰ ਤੇ ਉਸ ਦੇ ਬਖਸ਼ਿਸ਼ ਕਰਨ ਦਾ, ਉਸ ਨੂੰ ਮਾਫ ਕਰਨ ਦੀ ਵਾਰੀ ਕਦੇ ਵੀ ਨਹੀਂ ਆ ਸਕਦੀ, ਉਸ ਨੂੰ ਬਖਸ਼ਣ ਦੀ ਵਾਰੀ ਕਦੇ ਵੀ ਨਹੀਂ ਆ ਸਕਦੀ ਕਿ ਇੰਨੀਆਂ ਸਾਰੀਆਂ ਭੁੱਲਾਂ ਉਸ ਦੇ ਦੁਆਰਾ ਕਰੀਆਂ ਜਾਂਦੀਆਂ ਨੇ, ਜੋ ਸਿਰਫ ਪਰਮਾਤਮਾ ਹੀ ਹੈ ਜੋ ਉਸ ਦੀਆਂ ਭੁੱਲਾਂ ਨੂੰ ਬਖਸ਼ ਕੇ ਉਸ ਨੂੰ ਚਰਨਾਂ ਦੇ ਨਾਲ ਮਿਲਾ ਸਕਦਾ ਹੈ। ਮਿਲਾਵਨਹਾਰ ਤੋਂ ਭਾਵ ਆਪਣੇ ਚਰਨਾਂ ਦੇ ਵਿੱਚ ਜਗ੍ਹਾ ਦੇ ਸਕਦਾ ਹੈ। ਗੁਰ ਤੁਠੈ ਹਰ ਪ੍ਰਭ ਮੇਲਿਆ। ਗੁਰ ਤੁਠੈ, ਤੁਠੈ ਤੋਂ ਭਾਵ ਪ੍ਰਸੰਨ ਹੋਣਾ, ਖੁਸ਼ ਹੋਣਾ, ਕਿ ਜਦੋਂ ਗੁਰੂ ਸਾਡਾ ਖੁਸ਼ ਹੁੰਦਾ ਹੈ, ਹਰ ਪ੍ਰਭ ਮੇਲਿਆ, ਤਾਂ ਗੁਰੂ ਸਾਡੇ ਤੋਂ ਪ੍ਰਸੰਨ ਹੋ ਕੇ ਸਾਡੇ ਸਾਰੇ ਜਿਹੜੇ ਪਾਪ ਨੇ, ਕਿਲਵਿਖ, ਕਿਲਵਿਖ ਤੋਂ ਭਾਵ ਪਾਪ, ਕੱਟ ਤੋਂ ਭਾਵ ਕੱਟਣਾ, ਵਿਕਾਰ ਤੋਂ ਭਾਵ ਵੀ ਸਾਡੇ ਐਬ ਹਨ, ਸਾਡੇ ਕੁਕਰਮ ਤੇ ਅਪਰਾਧ ਹਨ, ਕਿ ਪਰਮਾਤਮਾ ਸਾਨੂੰ ਤਾਂ ਹੀ ਮਿਲਦਾ ਹੈ ਜੇਕਰ ਸਾਡਾ ਗੁਰੂ ਹੈ ਸਾਡੇ ਸਾਰੇ ਪਾਪ ਤੇ ਜਿਹੜੇ ਸਾਡੇ ਗੁਨਾਹ ਕੀਤੇ ਹੋਏ ਨੇ ਉਹਨਾਂ ਨੂੰ ਕੱਟ ਦੇਵੇ, ਭਾਵ ਬਖਸ਼ ਦੇਵੇ। ਜਿਨ੍ਹਾਂ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ।
ਇਸ ਸਤਰ ਦੇ ਵਿੱਚ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਦਾ ਸਿਮਰਨ ਕੀਤਾ ਹੈ, ਪਰਮਾਤਮਾ ਦਾ ਨਾਮ ਧਿਆਇਆ ਹੈ, ਉਹਨਾਂ ਦੀ ਜੈ ਜੈਕਾਰ ਹੁੰਦੀ ਹੈ। ਭਾਵ ਉਹਨਾਂ ਨੂੰ ਲੋਕ ਪਰਲੋਕ ਦੇ ਵਿੱਚ ਬੜੀ ਇੱਜ਼ਤ ਤੇ ਸਤਿਕਾਰ ਮਿਲਦਾ ਹੈ। ਸੋ ਇਸ ਤੋਂ ਬਾਅਦ ਅਸੀਂ ਇਸ ਦਾ ਕੇਂਦਰੀ ਭਾਵ ਲਿਖਾਂਗੇ। ਤੁਹਾਨੂੰ C B S E board ਦੀ ਜਮਾਤ ਦੇ ਵਿੱਚ ਜੇਕਰ ਤੁਹਾਨੂੰ ਕੇਂਦਰੀ ਭਾਵ ਆ ਜਾਵੇ ਜਾਂ ਫਿਰ ਇਸ ਸ਼ਬਦ ਦਾ ਵਿਸ਼ਾ ਵਸਤੂ ਆ ਜਾਵੇ, ਤਾਂ ਤੁਸੀਂ ਇੱਕੋ ਹੀ ਇਹਦਾ ਆਨਸਰ ਜਿਹੜਾ ਮੈਂ ਲਿਖਿਆ ਇਸ ਦੇ ਵਿੱਚ ਉਹੀ ਸੇਮ ਆਨਸਰ ਦੋਵਾਂ ਕੁਐਸਚਨਸ ਦਾ ਦੇ ਸਕਦੇ ਹੋ। ਇਸ ਸ਼ਬਦ ਵਿੱਚ ਅਸੀਂ ਪੜ੍ਹਿਆ ਹੀ ਹੈ ਕਿ ਸ੍ਰੀ ਗੁਰੂ ਅਮਰਦਾਸ ਜੀ ਫਰਮਾਉਂਦੇ ਹਨ ਕਿ ਮਨੁੱਖ ਦੁਨੀਆ ਉੱਤੇ ਆ ਕੇ ਬੇਅੰਤ ਭੁੱਲਾਂ ਤੇ ਪਾਪ ਕਰਦਾ ਹੈ। ਇਸ ਪਾਪੀ ਮਨੁੱਖ ਦੀਆਂ ਭੁੱਲਾਂ ਨੂੰ ਸਿਰਫ ਪਰਮਾਤਮਾ ਆਪਣੀ ਮਿਹਰ ਦੇ ਨਾਲ, ਆਪਣੀ ਕਿਰਪਾ ਕਿਰਪਾ ਦੇ ਨਾਲ ਮਾਫ ਕਰ ਸਕਦਾ ਹੈ, ਬਖਸ਼ ਸਕਦਾ ਹੈ। ਇਸ ਪਾਪੀ ਜੀਵ ਦੇ ਗੁਣਾਂ ਦੇ ਲੇਖੇ ਦੇ ਆਧਾਰ ਤੇ, ਭਾਵ ਕਿ ਮਨੁੱਖ ਨੇ ਇੰਨੇ ਸਾਰੇ ਪਾਪ ਕੀਤੇ ਹੁੰਦੇ ਹਨ ਕਿ ਉਸ ਨੂੰ ਬਖਸ਼ਣ ਦੀ ਵਾਰੀ ਕਦੇ ਨਹੀਂ ਆ ਸਕਦੀ, ਪਰ ਜਦੋਂ ਮਨੁੱਖ ਤੇ ਪ੍ਰਸੰਨ ਹੋਇਆ ਗੁਰੂ ਹੈ, ਉਸ ਦੇ ਪਾਪਾਂ ਤੇ ਵਿਕਾਰਾਂ ਨੂੰ ਕੱਟ ਦਿੰਦਾ ਹੈ, ਤਾਂ ਪ੍ਰਭੂ ਦੇ ਨਾਲ ਉਸ ਦਾ ਮੇਲ ਹੋ ਜਾਂਦਾ ਹੈ। ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਸਿਮਰਿਆ ਹੈ, ਉਹਨਾਂ ਨੂੰ ਲੋਕ ਪਰਲੋਕ ਵਿੱਚ ਬੜੀ ਇੱਜ਼ਤ ਮਿਲਦੀ ਹੈ ਤੇ ਉਹਨਾਂ ਦੀ ਹਮੇਸ਼ਾ ਜੈ ਜੈਕਾਰ ਹੁੰਦੀ ਹੈ। ਅਗਲਾ ਜਿਹੜਾ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ, ਕਿਰਪਾ ਕਰਕੇ ਬਖਸ਼ ਲੈ ਸ਼ਲੋਕ ਦੀਆਂ ਸਾਹਿਤਕ ਵਿਸ਼ੇਸ਼ਤਾਵਾਂ ਬਾਰੇ ਲਿਖਣਾ ਹੈ। ਸਾਹਿਤਕ ਵਿਸ਼ੇਸ਼ਤਾਵਾਂ ਅਸੀਂ ਪੜਾਂਗੇ। ਸਭ ਤੋਂ ਪਹਿਲਾਂ ਅਸੀਂ ਲਿਖਾਂਗੇ ਕਿ ਇਹ ਸ਼ਬਦ ਸ੍ਰੀ ਗੁਰੂ ਅਮਰਦਾਸ ਜੀ ਦਾ ਰਚਿਆ ਹੋਇਆ ਹੈ। ਉਹਨਾਂ ਦੁਆਰਾ ਰਚਿਤ ਇਹ ਸ਼ਬਦ ਲਘੂ ਆਕਾਰੀ ਕਾਵਿ ਰੂਪ ਹੈ। ਲਘੂ ਆਕਾਰੀ ਤੋਂ ਭਾਵ ਛੋਟੇ ਆਕਾਰ ਦਾ, ਬਿਲਕੁਲ ਪੰਜ ਸਤਰਾਂ ਦਾ ਇਹ ਸਾਡੇ ਕੋਲੇ ਸ਼ਲੋਕ ਹੈ, ਪੰਜ ਸਤਰਾਂ ਦਾ ਸ਼ਬਦ ਹੈ ਸਾਡੇ ਕੋਲ, ਜਿਸ ਵਿੱਚ ਅਧਿਆਤਮਕ ਭਾਵ ਪਰਮਾਤਮਾ ਬਾਰੇ ਦੱਸਿਆ ਹੋਇਆ ਹੈ ਕਿ ਪਰਮਾਤਮਾ ਕਿੱਡਾ ਵੱਡਾ ਸਾਡੇ ਤੇ ਬਖਸ਼ਿਸ਼ਹਾਰ ਹੈ, ਬਖਸ਼ਣਹਾਰ ਹੈ, ਸਾਨੂੰ ਬਖਸ਼ ਸਕਦਾ ਹੈ। ਰਹੱਸਵਾਦੀ ਗੁੱਝੇ ਭੇਦ ਦੀ ਗੱਲ ਕੀਤੀ ਹੈ ਕਿ ਜੇਕਰ ਤੁਸੀਂ ਬਖਸ਼ਿਸ਼ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੇ ਗੁਰੂ ਪਰਮਾਤਮਾ ਦੇ ਲੜ ਲੱਗਣਾ ਪਏਗਾ ਤੇ ਗੁਰੂ ਹੀ ਹੈ ਜੋ ਮਨੁੱਖ ਦੇ ਪਾਪਾਂ ਵਿਕਾਰਾਂ ਨੂੰ ਕੱਟ ਕੇ ਉਸ ਨੂੰ ਪਰਮਾਤਮਾ ਦੇ ਨਾਲ ਉਸ ਦਾ ਮੇਲ ਕਰਵਾਉਂਦਾ ਹੈ। ਇਸ ਦੇ ਵਿੱਚ ਗੁੱਝੇ ਭੇਦ ਛੁਪੇ ਹੋਏ ਹਨ ਕਿ ਕਿਸ ਤਰ੍ਹਾਂ ਇੱਕ ਮਨੁੱਖ ਹੈ ਜਿਹੜਾ ਅੰਤ ਤੋਂ ਜ਼ਿਆਦਾ ਗੁਨਾਹ ਕਰਦਾ ਹੈ ਤੇ ਪਰਮਾਤਮਾ ਦੇ ਕੋਲ ਉਸ ਨੂੰ ਬਖਸ਼ਣ ਦੇ ਲਈ ਸਿਰਫ ਇੱਕ ਮਾਫੀ ਹੀ ਕਾਫੀ ਹੁੰਦੀ ਹੈ। ਸੋ ਇਸ ਸ਼ਲੋਕ ਵਿੱਚ ਮਨੁੱਖ ਭਾਵ ਜੀਵਕ ਸੰਸਾਰ, ਗੁਰੂ ਅਤੇ ਪਰਮਾਤਮਾ ਦਾ ਵਰਣਨ ਕੀਤਾ ਗਿਆ ਹੈ। ਗੁਰੂ ਮਨੁੱਖ ਦੇ ਉੱਪਰ ਪ੍ਰਸੰਨ ਹੋ ਕੇ ਉਸ ਦੇ ਸਾਰੇ ਪਾਪਾਂ ਨੂੰ, ਉਸ ਦੇ ਸਾਰੇ ਗੁਨਾਹਾਂ ਨੂੰ, ਅਪਰਾਧਾਂ ਨੂੰ, ਕੁਕਰਮਾਂ ਨੂੰ ਦੂਰ ਕਰਦਾ ਹੈ ਤੇ ਪਰਮਾਤਮਾ ਦੇ ਨਾਲ ਮੇਲ ਕਰਵਾਉਂਦਾ ਹੈ।
ਪੰਜ ਤੁਕਾਂ ਦੇ ਇਸ ਸ਼ਲੋਕ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਸ ਸ਼ਲੋਕ ਦੇ ਵਿੱਚ ਹਰੇਕ ਸਤਰ ਦਾ ਆਖਰੀ ਜਿਹੜਾ ਸ਼ਬਦ ਹੈ ਪਾਰਾਵਾਰ, ਗੁਣਹਿਗਾਰ, ਮਿਲਾਵਨਹਾਰ, ਵਿਕਾਰ, ਜੈਕਾਰ, ਜਿਸ ਤੋਂ ਸਾਨੂੰ ਤੁਕਾਂਤ ਮੇਲ ਮਿਲਦਾ ਹੈ, ਭਾਵ ਇੱਕ ਤੁਕ ਦੇ ਨਾਲ ਦੂਜੀ ਤੁਕ ਮਿਲਦੀ ਹੈ। ਤੁਕ ਤੋਂ ਭਾਵ ਹੁੰਦਾ ਹੈ ਸਤਰ, ਭਾਵ ਲਾਈਨ। ਪਹਿਲੀ ਲਾਈਨ ਦੇ ਨਾਲ ਦੂਜੀ ਲਾਈਨ ਅਖੀਰ ਦੇ ਵਿੱਚ ਤੁਕਾਂਤ ਮੇਲ ਹੋ ਰਿਹਾ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਬਹੁਤ ਹੀ ਸੰਜਮੀ ਸ਼ੈਲੀ ਦੇ ਵਿੱਚ ਅਤੇ ਪ੍ਰਭਾਵਸ਼ਾਲੀ ਸ਼ੈਲੀ ਦੇ ਵਿੱਚ ਲਿਖਿਆ ਹੋਇਆ ਸ਼ਬਦ ਹੈ। ਸੋ ਮੈਨੂੰ ਉਮੀਦ ਹੈ ਤੁਹਾਨੂੰ ਇਸ ਸ਼ਬਦ ਦੀ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਵੇਗੀ। ਤੁਸੀਂ ਇਸ ਨੂੰ ਇੱਕ ਵਾਰ ਜ਼ਰੂਰ ਪੜ੍ਹਨਾ ਤੇ ਸੁਣਨਾ ਹੈ। C B S E board ਇਮਤਿਹਾਨਾਂ ਦੇ ਵਿੱਚ ਤੁਹਾਡੇ ਲਈ ਬਹੁਤ ਹੈਲਪਫੁਲ ਹੋਵੇਗਾ। Thank you.